ਸੋ ਨਿਰਭੈ ਸ੍ਰੀ ਗੁਰੂ ਵਾਲਮੀਕ ਭਗਵਾਨ ਜੀ ਕੀ ਜੈ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸਮੂਹ ਸੰਗਤਾਂ ਨੂੰ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ। ਅੱਜ ਇੱਥੇ ਸ੍ਰੀ ਗੁਰੂ ਵਾਲਮੀਕ ਸਭਾ ਸਾਊਥ ਹਾਲ ਦੇ ਵਿੱਚ ਮੰਦਿਰ ਵਿੱਚ ਪਾਵਨ ਸ੍ਰੀ ਪ੍ਰਗਟ ਦਿਵਸ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਮਨਾਇਆ ਜਾ ਰਿਹਾ। ਸੋ ਸਮੂਹ ਸੰਗਤਾਂ ਹੁੰਮ ਹੁਮਾ ਕੇ ਸ੍ਰੀ ਗੁਰੂ ਵਾਲਮੀਕ ਮੰਦਿਰ ਸਾਊਥ ਹਾਲ ਦੇ ਵਿੱਚ ਪਹੁੰਚੀਆਂ ਹਨ। ਅੱਜ ਆਪਾਂ ਗੱਲ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਬਲਵਿੰਦਰ ਸਿੰਘ ਕਾਲਾ ਜੀ ਨਾਲ, ਜੋ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹਨ ਪਾਵਨ ਚ- ਅਹ ਪ੍ਰਗਟ ਦਿਵਸ ਮਨਾਉਣ ਦੇ ਲਈ। ਜੋ ਬੋਲੇ ਸੋ ਨਿਰਭੈ, ਸ੍ਰੀ ਗੁਰੂ ਵਾਲਮੀਕ ਭਗਵਾਨ ਜੀ ਕੀ ਜੈ। ਭਾਜੀ, ਕਿੱਦਾਂ ਤੁਸੀਂ ਇੱਥੇ ਮਹਿਸੂਸ ਕਰ ਰਹੇ ਹੋ, ਪ੍ਰਗਟ ਦਿਵਸ ਮਨਾ ਰਹੇ ਹੋ, ਸੰਗਤਾਂ ਹੁਮ ਹੁਮਾ ਕੇ ਪਹੁੰਚੀਆਂ ਨੇ?
ਭਾਜੀ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਬਹੁਤ ਸੰਗਤਾਂ ਨੇ ਜਿੱਦਾਂ ਨਾਲ ਰਲ ਮਿਲ ਕੇ ਬਹੁਤ ਸੰਗਤਾਂ ਆਈਆਂ, ਸਾਰੀਆਂ ਸੰਗਤਾਂ ਦਾ ਦਿਲੋਂ ਤਹਿ ਦਿਲੋਂ ਸਤਿਕਾਰ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਸ਼੍ਰੀਮਾਨ ਬਲਵਿੰਦਰ ਕਾਲਾ ਜੀ। ਤੇ ਹੁਣ ਗੱਲ ਕਰਦੇ ਹਾਂ ਹਰਜੀਤ ਹੈਰੀ ਜੀ, ਸਾਡੇ ਸਤਿਕਾਰਯੋਗ ਵੱਡੇ ਵੀਰ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇੱਥੇ ਪ੍ਰੋਗਰਾਮ ਤੇ ਪਹੁੰਚੇ ਹਨ ਤੇ ਕਿੱਦਾਂ ਮਹਿਸੂਸ ਕਰ ਰਹੇ।
ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇੱਥੇ ਪਹੁੰਚੇ ਹਨ ਪ੍ਰਗਟ ਦਿਵਸ ਤੇ। ਸਾਰੀ ਸੰਗਤਾਂ ਨੂੰ ਭਗਵਾਨ ਵਾਲਮੀਕ ਦੇ ਪ੍ਰਗਟ ਦਿਵਸ ਤੇ ਬਹੁਤ ਬਹੁਤ ਵਧਾਈ।
ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਸਤਿਕਾਰਯੋਗ ਸ਼੍ਰੀਮਾਨ ਹਰਜੀਤ ਹੈਰੀ ਜੀ, ਜੋ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਹਨ। ਤੇ ਸਾਰੇ ਹੀ ਸਾਡੇ ਵੱਡੇ ਵੀਰ, ਸਾਰਿਆਂ ਦਾ ਨਾਂ ਤਾਂ ਨਹੀਂ ਲੈ- ਲਿਆ ਜਾ ਸਕਦਾ। ਭਗਵਾਨ ਵਾਲਮੀਕ Rangretta Dal ਤੇ Valmikism London Group ਦੇ ਸਾਰੇ ਵੀਰ ਇੱਥੇ ਮੌਜੂਦ ਹਨ। ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ, ਜੀ ਆਇਆਂ ਆਖਦੇ ਹਾਂ। ਸਾਡੇ ਸਤਿਕਾਰਯੋਗ ਸ਼੍ਰੀਮਾਨ ਸੰਜੀਵ ਕੁਮਾਰ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਅੱਜ ਕਿੱਦਾਂ ਮਹਿਸੂਸ ਕਰ ਰਹੇ ਆ ਇੱਥੇ ਪ੍ਰੋਗਰਾਮ ਦੇ ਵਿੱਚ ਆ ਕੇ ਤੇ ਸੰਗਤਾਂ ਨੂੰ ਕੀ ਉਪਦੇਸ਼ ਦੇਣਾ ਚਾਹੁੰਦੇ ਆ। ਪਾਵਨ ਪ੍ਰਗਟ ਦਿਵਸ ਜੋ ਸੰਗਤਾਂ ਮਨਾਉਣ ਲਈ ਪਹੁੰਚੀਆਂ ਹਨ, ਉਸ ਬਾਰੇ ਗੱਲਬਾਤ ਕਰਦੇ ਹਾਂ ਜੀ ਸ਼੍ਰੀਮਾਨ ਸੰਜੀਵ ਕੁਮਾਰ ਜੀ।
ਜੋ ਬੋਲੇ ਸੋ ਨਿਰਭੈ।
ਮਹਾਰਾਜ ਕੀ ਜੈ।
ਸੋ ਸਭ ਤੋਂ ਪਹਿਲਾਂ ਜੀ ਆਪ ਸਭ ਜੀ ਨੂੰ, ਸਾਰੀ ਸਮੂਹ ਅਹ ਸਭ ਜਗ੍ਹਾ ਦੀ ਸੰਗਤ ਨੂੰ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਉਤਸਵ ਦੀਆਂ ਲੱਖ ਲੱਖ ਮੁਬਾਰਕਾਂ ਜੀ। ਸੋ ਜਿਹੜੀ ਵੀ ਸੰਗਤ ਅੱਜ ਇਸ ਮੰਦਿਰ ਦੇ ਵਿੱਚ ਸਾਊਥ ਹਾਲ ਸਭਾ ਵਿੱਚ ਪਹੁੰਚੀ ਹੈ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਅਹ ਇਸ ਪਾਵਨ ਪ੍ਰਗਟ ਦਿਵਸ ਤੇ ਤੁਸੀਂ ਸੰਗਤਾਂ ਵਿੱਚ ਇੱਕ ਮੈਸੇਜ ਕੀ ਦੇਣਾ ਚਾਹੋਗੇ? ਅਗਰ ਆਪਾਂ ਮੈਸੇਜ ਦੀ ਗੱਲ ਕਰੀਏ ਕਿ ਜੋ ਅੱਜ ਆਪਾਂ ਇੱਥੇ ਪਾਵਨ ਪ੍ਰਗਟ ਦਿਵਸ ਮਨਾ ਰਹੇ ਹਾਂ, ਅਹ ਗਿਆਨ ਹੀ ਸੰਸਾਰ ਦਾ ਮੂਲ ਆਧਾਰ ਹੈ, ਉਸ ਤੇ ਅਗਰ ਅਗਰ ਆਪਾਂ ਗੱਲਬਾਤ ਕਰਦੇ ਹਾਂ ਤੇ ਕੀ ਤੁਸੀਂ ਇਸ ਬਾਰੇ ਦੋ ਸ਼ਬਦਾਂ ਦੇ ਵਿੱਚ ਅਗਰ ਗੱਲਬਾਤ ਕਰਨਾ ਚਾਹੋ?
ਦੇਖੋ ਜੀ, ਭਗਵਾਨ ਵਾਲਮੀਕੀ ਜੀ ਨੇ ਆਹ ਜਿਹੜੀ ਆ ਆਪਾਂ ਨੂੰ ਕਲਮ ਦੀ ਸਿੱਖਿਆ ਦਿੱਤੀ ਆ। ਸੋ ਮੈਂ ਅ, ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਬਾਬਾ ਸਾਹਿਬ ਜੀ ਨੇ ਵੀ, ਬਾਕੀ ਸਾਰਿਆਂ ਨੇ, ਜਿੰਨੇ ਵੀ ਆਪਾਂ ਨੂੰ ਪੜ੍ਹਨ ਲਿਖਣ ਲਈ ਜਿਹੜਾ ਆ ਉਹ ਉਤਸ਼ਾਹ ਦਿੱਤਾ ਆ। ਸੋ ਜਿਹੜੀ ਇਹ ਭਗਵਾਨ ਵਾਲਮੀਕੀ ਜੀ ਕਲਮ ਆ, ਉਹਨਾਂ ਨੂੰ ਆਪਾਂ ਨੂੰ ਅਪਣਾਉਣਾ ਚਾਹੀਦਾ ਆ ਤੇ ਆਪਾਂ ਸਾਰਿਆਂ ਨੂੰ ਪੜ੍ਹ ਲਿਖ ਕੇ ਅੱਗੇ ਵਧਣਾ ਚਾਹੀਦਾ ਹੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਜੀ ਕੀ ਜੈ।
ਸੋ ਅੱਜ ਸੰਗਤਾਂ ਇੱਥੇ ਹੁੰਮ ਹੁਮਾ ਕੇ ਪਹੁੰਚੀਆਂ, ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਤੇ ਜੀ ਆਇਆਂ ਆਖਦੇ ਹਾਂ। ਪਾਵਨ ਪ੍ਰਗਟ ਦਿਵਸ ਦੀਆਂ ਸਮੂਹ ਸੰਗਤਾਂ ਨੂੰ ਇੱਕ ਵਾਰ ਫਿਰ ਲੱਖ ਲੱਖ ਵਧਾਈਆਂ। ਜੋ ਬੋਲੇ ਸੋ ਨਿਰਭੈ।
ਸ਼੍ਰੀ ਮਹਾਰਾਜ ਕੀ ਜੈ।